ਪਿੰਡ ਧੁੰਦਾ ਦੇ ਨਜ਼ਦੀਕ jammu katra highway ਐਕਸਪ੍ਰੈਸ ਦੀ ਜ਼ਮੀਨ ਐਕਵਾਇਰ ਕਰਨ ਆਏ ਪ੍ਰਸ਼ਾਸਨਿਕ ਅਧਿਕਾਰੀ ਅਤੇ ਕਿਸਾਨ ਆਮੋ ਸਾਹਮਣੇ ਹੋਏ ਨੇ। ਇਸ ਉਪਰੰਤ ਜਾਣਕਾਰੀ ਦਿੰਦਿਆਂ ਹੋਏ ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਇਹ ਜ਼ਮੀਨ ਐਕਵਾਇਰ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਦੇਵੇ, ਨਹੀਂ ਤਾਂ ਉਸ ਜ਼ਮੀਨ ਨੂੰ ਐਕਵਾਇਰ ਨਹੀਂ ਕਰਨ ਦੇਣਗੇ। ਦੱਸ ਦਿੰਦੇ ਹਾਂ ਕਿ ਅੱਜ ਤੜਕਸਾਰ ਹੀ ਪ੍ਰਸ਼ਾਸਨ ਵੱਲੋਂ ਵੱਡੇ ਤਾਦਾਦ ਉੱਤੇ ਭਾਰੀ ਵਾਹਨ ਲਿਆਏ ਗਏ ਅਤੇ ਇਸ ਜ਼ਮੀਨ ਉੱਤੇ ਕਬਜ਼ਾ ਛੁਡਵਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਸ ਦਾ ਜਦੋਂ ਕਿਸਾਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਵੱਡੇ ਪੱਧਰ ਉੱਤੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਇਸ ਮਾਮਲੇ ਨੂੰ ਲੈ ਕੇ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕਰ ਰਹੀ ਹੈ।
ਜੀ, ਅੱਜ ਝੰਡੇਰੀ ਜਿਹੜੇ ਸਾਰੇ ਕਿਸਾਨ ਇਕੱਠੇ ਹੋਏ, ਕੀ ਮਸਲਾ, ਕਾਹਦੀ ਗੱਲ ਇਕੱਠੇ ਹੋਏ?
ਮੈਂ ਜਗਦੀਸ਼ ਸਿੰਘ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਪਿੰਡ ਝੰਡੇਰ ਮਹਾਂਪੁਰਖ। ਅੱਜ ਦਾ ਪ੍ਰੋਸੀਜਰ ਇਹ ਆ ਜੀ ਸਾਡਾ ਵੀ jammu katra highway ਜਿਹੜਾ ਸਾਡੀਆਂ ਜ਼ਮੀਨਾਂ ਵਿੱਚ ਦੀ ਨਿਕਲ ਰਿਹਾ। ਸਰਕਾਰ ਸਾਡੀਆਂ ਜ਼ਮੀਨਾਂ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ। ਅੱਜ ਵੱਡੇ ਵੱਡੇ ਪੰਜ ਹਾਈਡਰੇ ਮੰਗਾਏ ਗਏ ਆ। ਬਹੁਤ ਹੀ ਜ਼ਿਆਦਾ ਕੰਟਰੋਲ ਤੋਂ ਜ਼ਿਆਦਾ ਫੋਰਸ ਇੱਥੇ ਪ੍ਰਸ਼ਾਸਨ ਲਾਇਆ ਗਿਆ ਵਾ, ਕਿਉਂਕਿ ਸਾਡੀਆਂ ਜ਼ਮੀਨਾਂ ਦੇ ਅਜੇ ਵਾਰਡ ਵੀ ਹੋਣ ਵਾਲੇ ਰਹਿੰਦੇ ਆ। ਮੇਰਾ ਖੁਦ ਦਾ 38 ਨੰਬਰ ਮੁਰੱਬਾ, ਜਿਹਦੇ ਵਿੱਚੋਂ 4 ਕਨਾਲਾਂ ਤੇ 18 ਮਰਲੇ ਰਕਬਾ ਵਾ, ਜਿਹਦੇ ਵਿੱਚੋਂ 1 ਕਨਾਲ 12 ਮਰਲੇ ਦਾ ਇਹਨਾਂ ਨੇ 38 ਨਾਲ ਬਣਾਤਾ ਵਾਰਡ, ਤੇ 3 ਕਨਾਲਾਂ 6 ਮਰਲੇ ਰਕਬਾ ਵਾ, ਜਿਹਦਾ ਇਹਨਾਂ ਨੇ 66.5 ਨਾਲ ਬਣਾਤਾ। ਕੱਲ੍ਹ ਵੀ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ। ਮੈਂ ਕਿਹਾ ਜੀ ਇਹ ਕੀ ਇਹ ਸਹੀ ਆ ਤੁਹਾਡੇ ਹਿਸਾਬ ਨਾਲ? ਇੱਕ ਅੱਧੇ ਕਿੱਲੇ ਦੇ ਦੋ ਰੇਟ ਬਣਾਏ ਗਏ ਆ। ਉਹ ਕਹਿੰਦੇ ਜੀ ਇਹ ਨਹੀਂ ਗਲਤ ਆ, ਅਸੀਂ ਡੀਸੀ ਸਾਹਿਬ ਨਾਲ ਆਖਿਆ ਵਾ ਵੀ ਤੁਸੀਂ ਇਹਨਾਂ ਦੇ ਵਾਰਡ 66.5 ਦੇ ਨਾਲ ਜਿਹੜੇ ਆ ਸਾਰੇ ਜ਼ਿਲ੍ਹੇ ਦੇ ਕਰੋ, ਤੇ ਇਹਦੇ ਨਾਲ ਫਿਰ ਕਿਸਾਨ ਜਿਹੜੇ ਉਹ ਜ਼ਮੀਨਾਂ ਜਿਹੜੀਆਂ ਉਹ ਦੇਣਗੇ ਤੇ ਕੋਈ ਇਹਦੇ ਵਿੱਚ ਨਹੀਂ ਗਾ ਵਿਰੋਧ ਕਰੂਗਾ। ਤੇ ਅੱਜ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਐਸਡੀਐਮ ਸਾਹਿਬ ਤੇ ਅੱਜ ਸਾਡੀਆਂ ਜ਼ਮੀਨਾਂ ਦੇ ਵਿੱਚ ਹਾਈਡਰੇ ਫੇਰਨ ਦੀ ਤਿਆਰੀ ਪੂਰੀ ਹੋ ਚੁੱਕੀ ਆ। ਤੇ ਅਸੀਂ ਵੱਡੇ ਪੱਧਰ ਉੱਤੇ ਇਸ ਜਥੇਬੰਦੀ ਨੂੰ ਅਸੀਂ ਮੈਸੇਜ ਭੇਜ ਦਿੱਤਾ ਵਾ ਸਾਰੇ ਜ਼ਿਲ੍ਹੇ ਦੇ ਵਿੱਚ, ਤੇ ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਜ਼ਮੀਨ ਦੇ ਵਿੱਚ ਹਾਈਡਰੇ ਨਹੀਂ ਫਿਰਨ ਦਿਆਂਗੇ। ਸਾਡੇ ਸਿਰਾਂ ਦੇ ਉੱਤੋਂ ਵੀ ਉਹਨਾਂ ਦੇ ਹਾਈਡਰੇ ਫੇਰ ਸਕਦੇ ਅੱਜ, ਪਰ ਕਿਸਾਨਾਂ ਦੇ ਝੋਨੇ ਜਿਹੜੇ ਅੱਜ ਫਸਲਾਂ ਦੇ ਪੁੱਤਾਂ ਨੂੰ ਫਸਲਾਂ ਪਾਲੀਆਂ ਜਿਹੜੀਆਂ, ਉਹਨਾਂ ਦੇ ਵਿੱਚ ਅੱਜ ਨਹੀਂ ਫਿਰਨ ਦਿਆਂਗੇ।
ਕੀ ਨਾਂ ਤੇ ਕਿਹੜਾ ਪਿੰਡ?
ਮੇਰਾ ਨਗਰ ਵੀ ਝੰਡੇਰ ਮਹਾਂਪੁਰਖਾਂ ਹੀ ਆ ਜੀ। ਨਾਮ ਮੇਰਾ ਅਮਰਜੀਤ ਸਿੰਘ। ਇਹ ਜਿਹੜੀ ਇਹ ਨਾ ਸਰਕਾਰ ਇੱਕ ਤਾਂ ਸਾਨੂੰ ਗੁੰਮਰਾਹ ਕਰਦੀ ਆ, ਥੋੜੇ ਪੈਸੇ ਦੇ ਕੇ ਤਾਂ ਆਂਹਦੇ ਵੀ ਆਰਬੀਟਰੇਟਰ ਦੇ ਚੱਲ ਜਾਓ, ਤੇ ਜਿਹੜੇ ਸਾਡੇ ਪਿੰਡ ਆਰਬੀਟਰੇਟਰ ਦੇ ਗਏ ਆ, ਉਹਨਾਂ ਉੱਥੋਂ ਕੇਸ ਜਿੱਤਿਆ ਵਾ ਤੇ ਹਾਈਵੇ ਨੇ ਉਹਨਾਂ ਨੂੰ ਨੈਸ਼ਨਲ ਗਾੜੀ ਸੈਸ਼ਨ ਕੋਰਟ 'ਚ ਚੈਲੰਜ ਕਰ ਲਿਆ ਵਾ।
ਕੀਤਾ, ਕੀ ਮਸਲਾ ਸਾਰਾ?
ਪੈਸੇ ਅਜੇ ਸਾਡੇ ਪਿੰਡ ਚੋਂ ਕਿਸੇ ਬੰਦੇ ਨੂੰ ਨਹੀਂ ਮਿਲੇ। ਇੱਕ ਇੱਕ ਕਿੱਲੇ ਦੇ ਤਿੰਨ ਤਿੰਨ ਇਹਨਾਂ ਵਾਰਡ ਕੀਤੇ ਆ, ਕਿਤੇ 36 ਲੱਖ ਮੁੱਲ ਆ, ਕਿਤੇ 38, 68, 66 ਆ ਮੁੱਲ। ਇਹਨਾਂ ਨੇ ਇੱਕ ਥਾਂ ਕੀਤਾ ਹੀ ਨਹੀਂਗਾ ਕੋਈ, ਇੱਕ ਵਾਰਡ ਵੀ ਅਜੇ ਹੋਣ ਵਾਲਾ ਵਾ। ਤੇ ਅੱਜ ਇਹ ਹੈਡਰੇ ਲੈ ਕੇ ਆਏ ਆ, ਅਸੀਂ ਗਾੜੀ ਲੰਮੇ ਪਵਾਂਗੇ, ਇਹ ਸਾਡੇ ਉੱਤੋਂ ਦੀ ਲੰਘਾਉਣਗੇ। ਹੋਰ ਕੋਈ ਸਾਡੇ ਮੰਗ ਨਹੀਂ ਗੀ। ਮੰਗ ਇਹ ਆ ਵੀ ਜਾਂ ਤੇ ਸਾਨੂੰ ਪਹਿਲਾਂ ਇੱਕੋ ਰੇਟ ਦੇਣ, ਸਾਨੂੰ ਗੁੰਮਰਾਹ ਕਰਕੇ ਆਰਬੀਟਰੇਟਰ ਦੇ ਘੱਲਦੇ ਆ ਤੇ ਆਰਬੀਟਰੇਟਰ ਤੋਂ ਜਦੋਂ ਕੇਸ ਕਿਸਾਨ ਜਿੱਤਦੇ ਆ ਤੇ national highway ਗਾੜੀ ਸੈਸ਼ਨ 'ਚ ਚੈਲੰਜ ਕਰਦੇ ਆ। ਤੇ ਹੁਣ ਦੱਸੋ ਤੁਸੀਂ ਵੀ ਅਸੀਂ 10 ਸਾਲ ਇਹਨਾਂ ਨਾਲ ਕੇਸ ਲੜ ਕੇ ਪੈਸੇ ਲਈਏ ਤੇ ਜ਼ਮੀਨ ਇਹਨਾਂ ਨੂੰ ਅੱਜੋ ਦੇ ਦਈਏ ਸੜਕ ਬਣਾਉਣ ਨੂੰ।
ਤੇ ਨਾ ਸਾਨੂੰ ਕੋਈ ਥੱਲਿਓਂ ਦੀ ਰਾਹ ਦਿੰਦੇ ਆ, ਨਾ ਇਹ ਨਾਲ ਦੀ ਕੋਈ ਇਹਨਾਂ ਨੇ ਕੋਈ ਸਾਡੀ ਮੰਗ ਨਹੀਂ ਅਜੇ ਤੱਕ ਮੰਨੀ।
ਇਹਨਾਂ ਵੱਲੋਂ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਸਾਰਾ ਸਮਾਨ ਲਿਆਂਦਾ ਗਿਆ, ਇਹਨਾਂ ਵੱਲੋਂ ਪੈਲੀ ਵਾਹ ਦਿੱਤੀ ਜਾਂਦੀ, ਤੁਹਾਡਾ ਕੀ ਸੰਘਰਸ਼ ਹੋਊ?
ਅਸੀਂ ਗਾੜੀ ਉਹਦੇ ਲੰਮੇ ਪਵਾਂਗੇ ਜੀ। ਅਸੀਂ ਜੋ ਸਾਡੇ ਤੇ ਕਰਨਾ ਇਹ ਸਾਨੂੰ ਕਰ ਲੈਣ, ਅਸੀਂ ਉਹ ਸੰਘਰਸ਼ ਦੇ ਗਾੜੀ ਹੋਵਾਂਗੇ, ਅਸੀਂ ਉਹਨਾਂ ਦੇ ਗਾੜੀ ਲੰਮੇ ਪਵਾਂਗੇ ਜੀ। ਤੇ ਜੋ ਆਪਣੀ ਜਾਨ ਜਿਹੜੀ ਆ ਉਹ ਸਾਡੀ ਜਾਨ ਚੱਲ ਜਾਏ ਤਾਂ ਅਸੀਂ ਪੈਲੀ ਨਹੀਂ ਛੱਡਾਂਗੇ। ਅਸੀਂ ਪੈਲੀ ਵੇਚਦੇ ਹੀ ਨਹੀਂਗੇ। ਜੇ ਇਹਨਾਂ ਰੋਡ ਬਣਾ ਕੇ ਪੈਲੀ ਇਹਨਾਂ ਨੇ ਲੈਣੀ ਆ ਤੇ ਇਹ ਸਾਨੂੰ ਜਿਹੜਾ ਵਾ ਸਾਡਾ ਹੱਕ ਦੇਣ ਤੇ ਅਸੀਂ ਪੈਲੀ ਦੇਵਾਂਗੇ। ਤੇ ਸਾਡੇ ਇੱਕ ਹੋਰ ਗੱਲ ਆ ਖਾਸ, ਸਾਡੀਆਂ ਪੈਲੀਆਂ ਚੋਂ ਰਾਹ ਰਸਤੇ ਕੱਟੇ ਆ। ਇਹਨਾਂ ਪੰਚਾਇਤ ਦੀ ਜ਼ਮੀਨ ਦਾ ਮੁੱਲ 1 ਕਰੋੜ ਤੇ 64 ਲੱਖ ਰੁਪਈਆ ਪਾਇਆ ਵਾ ਤੇ ਸਾਡੇ ਇਹਨਾਂ ਨੇ 10 ਲੱਖ ਰੁਪਈਆ ਕੀਮਤ ਪਾਈ ਆ ਕਿੱਲੇ ਦੀ। ਸਾਡੇ ਪਿੰਡ ਦੀ ਜ਼ਮੀਨ ਦੀ ਕੀਮਤ 10 ਲੱਖ ਰੁਪਈਆ ਪਾਈ ਆ। 38 66 ਤੇ ਐਵੇਂ ਮੇਰੇ ਭਰਾ ਬੋਲੀ ਜਾਂਦੇ ਆ, 38 66 ਕਾਹਦਾ ਵਾ? ਸਾਨੂੰ ਜਿਹਦਾ ਉਜਾੜਾ ਭੱਤਾ ਪਾ ਕੇ ਤੇ ਫੇਰ ਇਹ ਪੈਸੇ ਬਣਦੇ ਆ।
ਸਰ, ਅੱਜ ਤੁਸੀਂ ਝਲੇਰਮਾ ਪੁਰਖਾ ਗੁਰਦੁਆਰਾ ਸਾਹਿਬ ਪਹੁੰਚੇ ਕਿਸਾਨਾਂ ਕੋਲ, ਕੀ ਮਸਲਾ ਬਣਾ?
ਹਾਂਜੀ, ਇਹ ਜੀ national highway ਦਾ ਜਿਹੜਾ ਪ੍ਰੋਜੈਕਟ ਆ ਰਿਹਾ ਜੀ ਦਿੱਲੀ ਕਟਰਾ ਜੰਮੂ, ਉਹਦੇ ਸਬੰਧ ਚ ਆਏ ਆ। ਤਹਿਸੀਲਦਾਰ ਸਾਹਿਬ ਨਾਲ ਆਏ ਨੇ, NHA 1 NHAI ਦੇ ਨਾਲ ਆਫੀਸਰ ਵੀ ਆਏ ਨੇ। ਤੇ ਇਹਦੇ ਵਿੱਚ ਸਾਨੂੰ ਜੋ kisan union ਦੇ ਲੀਡਰਾਂ ਨੇ, ਪਿੰਡ ਦੇ ਸੱਜਣਾਂ ਨੇ ਜਾਂ ਜਿਨ੍ਹਾਂ ਦੀ ਜ਼ਮੀਨ ਹੁੰਦੀ, ਸਾਨੂੰ ਮਿਲ ਕੇ ਆਪਣੇ ਉਹਨਾਂ ਨੇ ਕੰਸਰਨ ਦੱਸੇ ਨੇ, ਆਪਣੀਆਂ ਦੁੱਖ ਤਕਲੀਫਾਂ ਦੱਸੀਆਂ। ਆਪਾਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਆਪਾਂ ਜੋ ਵੀ ਕਰਾਂਗੇ ਜਨਤਾ ਦੀ ਭਲਾਈ ਵਾਸਤੇ ਕਰਾਂਗੇ, ਕਾਨੂੰਨ ਦੇ ਅਨੁਸਾਰ ਕਰਾਂਗੇ, ਕਿਸੇ ਨਾਲ ਧੱਕਾ ਨਹੀਂ ਕਰਦੇ। ਜੇ ਕਬਜ਼ਾ ਲਵਾਂਗੇ ਤੇ ਇਹਨਾਂ ਦੀ ਸਹਿਮਤੀ ਨਾਲ ਲਵਾਂਗੇ। ਠੀਕ ਹੈ ਜੀ।